ਚੰਦ ਕਟਾਰੂ ਚੱਕ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਕੇਜਰੀਵਾਲ ਮੁਰਦਾਬਾਦ। ਕੇਜਰੀਵਾਲ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਆਮ ਆਦਮੀ ਪਾਰਟੀ। ਤੁਸੀਂ ਲੋਕਾਂ ਦੀ ਰਾਖੀ ਨਹੀਂ ਕਰਨੀ, ਇੱਕ ਆਮ ਇੱਕ ਐਕਸ ਐਮਐਲਏ ਦੀ ਰਾਖੀ ਨਹੀਂ ਕਰ ਰਹੇ, ਆਮ ਜਨਤਾ ਦੀ ਕਿੱਥੋਂ ਰਾਖੀ ਕਰਨੀ ਤੁਸੀਂ?
ਆਮ ਜਨਤਾ ਦੀ ਕਰਨੀ ਰਾਖੀ ਨਾ।
ਮਤਲਬ ਕਾਰਡ ਬਣਿਆ ਨਾ, ਪੁਲਿਸ ਨੇ ਦੇਖਿਆ ਸੀ ਦੋ ਨੰਬਰ ਤੇ ਜਾ ਰਹੇ ਅੰਦਰ। ਇੱਧਰ ਸਾਰੇ ਬਾਕੀ
ਦੇਖੋ, ਅਸੀਂ ਘਰੋਟਾ ਬਲਾਕ ਵਿੱਚ ਆਏ ਹਾਂ, ਅੱਜ ਵੋਟਾਂ ਦੀ ਗਿਣਤੀ ਹੋ ਰਹੀ ਹੈ ਔਰ ਮੈਂ ਕਾਫੀ ਦੇਰ ਬਾਹਰ ਖੜੀ ਰਹੀ ਹਾਂ। ਫਿਰ ਮੈਂ ਅਸੀਂ ਆਰਓ ਸਾਹਿਬ ਨਾਲ ਗੱਲਬਾਤ ਕੀਤੀ ਹੈ ਫੋਨ 'ਚ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀਆਂ ਦੋ ਫੋਟੋ ਮੰਗਾਓ, ਆਧਾਰ ਕਾਰਡ ਦੀ ਕਾਪੀ ਮੰਗਾਓ, ਅਸੀਂ ਤੁਹਾਡਾ ਕਾਰਡ ਇਸ਼ੂ ਕਰ ਦਿੰਦੇ ਹਾਂ। ਕਾਰਡ ਮੇਰਾ ਬਣ ਗਿਆ, ਦੋ ਫੋਟੋ ਦਿੱਤੀਆਂ ਇਹਨਾਂ ਨੂੰ, ਕਾਰਡ ਬਣ ਗਿਆ, ਸਾਈਨ ਵੀ ਵਿੱਚ ਹੋਏ ਰਹੀ। ਹਾਂ, ਜਲਦੀ ਜਲਦੀ 'ਚ ਮੈਂ ਫੋਟੋ ਨਹੀਂ ਖਿੱਚ ਪਾਈ। ਪੁਲਿਸ ਦੀ ਹਾਜ਼ਰ ਵਿੱਚ ਮੈਂ ਕਾਰਡ ਦਿਖਾ ਕੇ ਮੈਂ ਅੰਦਰ ਐਂਟਰੀ ਕੀਤੀ ਹੈ। ਹਾਂਜੀ, ਮੈਂ ਅੰਦਰ ਐਂਟਰੀ ਕੀਤੀ, ਇਹਨਾਂ ਦਾ ਕੋਈ ਮੁਲਾਜ਼ਮ ਸ਼ਾਇਦ ਰੱਬ ਜਾਣੇ ਖੜਾ ਸੀ। ਉਹਨਾਂ ਮੈਨੂੰ ਕਿਹਾ ਕਿ ਮੈਡਮ, ਇਹ ਕਾਰਡ ਤੁਸੀਂ ਦਿਓ ਮੈਨੂੰ ਔਰ ਇਹ ਆਪਣੇ ਆਧਾਰ ਕਾਰਡ ਦੀ ਵੀ ਕਾਪੀ ਦੇ ਦਿਓ, ਮੈਂ ਤੁਹਾਨੂੰ ਜਿਹੜਾ ਆ ਦੂਸਰਾ ਆਇਡੈਂਟੀ ਕਾਰਡ ਬਣਾ ਕੇ ਲਿਆ ਦਿੰਨਾ ਵੀ। ਮੈਂ ਵੇਟ ਕਰਨ ਲੱਗ ਪਈ ਬਾਹਰ, ਮੈਂ ਕਾਫੀ ਦੇਰ ਵੇਟ ਕੀਤੀ, ਵੇਟ ਕੀਤੀ, ਉਹ ਆਇਆ ਨਹੀਂ ਕਾਫੀ ਦੇਰ ਦੇ। ਮੈਂ ਅਹ, ਫਿਰ ਸੋਚਿਆ ਵੀ ਕਾਰਡ ਤੇ ਮੇਰਾ ਅੰਦਰ ਚਲ ਗਿਆ, ਮੈਨੂੰ ਕਾਰਡ ਲੈ ਕੇ ਆਏ ਨਹੀਂ ਉਹ। ਉਸ ਤੋਂ ਬਾਅਦ ਚ ਐਸਐਚਓ ਸਾਹਿਬ ਆਉਂਦੇ ਨੇ, ਉਹ ਕਹਿੰਦੇ ਕਿ ਮੈਨੂੰ ਐਸਪੀ ਸਾਹਿਬ ਕਹਿ ਰਿਹਾ ਕਿ ਇਹ ਕਿਸ ਤਰ੍ਹਾਂ ਅੰਦਰ ਆਏ ਨੇ, ਤੁਸੀਂ ਇਹਨਾਂ ਨੂੰ ਬਾਹਰ ਲੈ ਜਾਓ। ਔਰ ਜਦ ਕਿ ਕਾਰਡ ਮੇਰਾ ਉਹਨਾਂ ਨੇ ਚੋਰੀ ਕਰ ਲਿਆ ਔਰ ਮੇਰੇ ਆਧਾਰ ਕਾਰਡ ਦੀ ਕਾਪੀ ਵੀ ਜਿਹੜੀ ਆ ਉਹ ਲੈ ਕੇ ਅੰਦਰ ਚਲ ਗਏ, ਉਹ ਮੁਲਾਜ਼ਮ ਬਾਹਰ ਹੀ ਨਹੀਂ ਆਇਆ।
ਮੈਮ, ਕੀ ਲੱਗਦਾ ਵੀ ਕਿਉਂ ਤੁਹਾਡਾ ਤੁਹਾਨੂੰ ਅੰਦਰ ਕਿਉਂ ਨਹੀਂ ਜਾਣ?
ਦੇਖੋ, ਇਹ ਬੁਖਲਾ ਗਈ ਹੈ ਪਾਰਟੀ, ਝਾੜੂ ਵਾਲੀ ਪਾਰਟੀ ਬੁਖਲਾ ਗਈ ਹੈ। ਮੰਤਰੀ ਸਾਹਿਬ ਨੂੰ ਮੈਨੂੰ ਤਾਂ ਸਮਝ ਨਹੀਂ ਆ ਰਹੀ ਹੈ ਵੀ ਭਾਈ ਜੇ ਤੁਸੀਂ ਚਾਰ ਸਾਲ ਲੋਕਾਂ ਨੇ ਕੰਮ ਕੀਤੇ ਰਹੇ, ਤੁਹਾਨੂੰ ਡਰ ਕਿਸ ਚੀਜ਼ ਦਾ? ਜਿੱਥੇ ਜਿੰਨ ਜਿੰਨ ਵੋਟਾਂ ਪਾਈਆਂ ਉਹ ਗਿਣਤੀ ਹੋ ਰਹੀ ਹੈ, ਤੁਹਾਨੂੰ ਕਿਸ ਚੀਜ਼ ਦਾ ਸੀਮਾ ਦਾ ਇਦਾਂ ਕਿਹੜਾ ਡਰ ਆ ਗਿਆ ਤੁਹਾਨੂੰ? ਔਰ ਮੈਂ ਉੱਥੇ ਗੇੜਾ ਹੀ ਮਾਰਨਾ, ਮੈਂ ਹੋਰ ਕੀ ਕਰ ਲੈਣਾ ਸੀ? ਮੈਂ ਕਿਹੜੀ ਕੋਈ ਇੱਥੇ ਉੱਥੇ ਹੋਰ ਪਰਚੇ ਸੁੱਟ ਦੇਣੀਆਂ ਸੀ? ਜੋ ਲੋਕਾਂ ਨੇ ਅਹ, ਜਿਹਨੂੰ ਜਿਹਨੂੰ ਆਸ਼ੀਰਵਾਦ ਦਿੱਤੇ ਰਹੇਗਾ, ਉਹ ਸਾਹਮਣੇ ਡੱਬੇ ਦੇ ਬਾਹਰ ਨਿਕਲ ਆਣਾ ਹੈ। ਇਸ ਕਰਕੇ ਅਸੀਂ ਇਹ ਧੱਕਾ ਬਰਦਾਸ਼ਤ ਨਹੀਂ ਕਰਨਾ। ਸਾਨੂੰ ਬਿਲਕੁਲ ਪੂਰਾ ਘਰੋਟੇ ਬਲਾਕ ਦਾ ਪਤਾ ਹੈ, ਲੱਗ ਰਿਹਾ ਹੈ ਵੀ ਇੱਥੇ ਧੱਕਾ ਇਹਨਾਂ ਨੇ ਕਰਨਾ ਹੈ। ਔਰ ਇਹ ਪੂਰੀ ਤਰ੍ਹਾਂ ਕੋਈ ਅਪਡੇਟ ਵੀ ਨਹੀਂ ਬਾਹਰ ਦੇਣ ਦੇ, ਕੋਈ ਮਤਲਬ ਪੱਤਰਕਾਰਾਂ ਭਰਾਵਾਂ ਨੂੰ ਵੀ ਕੋਈ ਅਪਡੇਟ ਨਹੀਂ ਹੈ, ਬਾਕੀ ਲੋਕਾਂ ਨੂੰ ਵੀ ਕੋਈ ਅਪਡੇਟ ਨਹੀਂ ਦੇ ਰਹੇ ਹੈ। ਇਸ ਦਾ ਮਤਲਬ ਹੈ ਕਿ ਇਹਨਾਂ ਜ਼ਰੂਰ ਇੱਥੇ ਕੁਛ ਨਾ ਕੁਛ ਕਰਨਾ ਔਰ ਅਸੀਂ ਇੱਥੇ ਇਹਨਾਂ ਦਾ ਮੁਰਦਾਬਾਦ ਕਰਨਾ ਹੈ, ਆਮ ਆਦਮੀ ਪਾਰਟੀ ਦਾ ਮੁਰਦਾਬਾਦ ਕਰਨਾ ਅਸੀਂ।